ਰੱਬ ਦੇ ਇੱਕੋ ਇੱਕੋ ਪੁਕਾਰ ਹੈ, ਰੱਬਾ ਕਦੇ ਬਿਮਾਰੀ ਤੇ ਗਰੀਬੀ ਕਦੇ ਇੱਕੋ ਘਰ ਵਿੱਚ ਨਾ ਦੇਈ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ। ਭੈਣੇ, ਕਿੰਨੀ ਦੇਰ ਤੋਂ ਦਿੱਕਤ ਭੈਣੇ? ਕਿਦੋਂ ਹੋਇਆ ਸੀ ਐਕਸੀਡੈਂਟ ਭੈਣੇ?
ਹਾਂਜੀ ਵੀਰੇ, ਇਹ 18 ਫਰਵਰੀ ਦਾ, ਤੇ ਮੰਮੀ ਉਹਨਾਂ ਨੇ ਥਾਂ ਵੀ ਗਹਿਣੇ ਪਾਇਆ ਸੀ ਤੇ ਉਹ ਵੀ ਵਿਕ ਗਿਆ, ਤੇ ਮੰਮੀ ਉਹਨਾਂ ਨੇ ਰਾਟਾ ਸਾਡੇ ਪਿੱਛੇ 90,000 ਦਾ ਇਹਨਾਂ ਦਾ ਹੋਇਆ ਤੇ 60,000 ਦਾ ਮੇਰਾ ਹੋਇਆ।
ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੱਬ ਦੇ ਇੱਕੋ ਇੱਕੋ ਪੁਕਾਰ ਹੈ, ਰੱਬਾ ਕਦੇ ਬਿਮਾਰੀ ਤੇ ਗਰੀਬੀ ਕਦੇ ਇੱਕੋ ਘਰ ਵਿੱਚ ਨਾ ਦੇਈ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ। ਜਿਹੜੇ ਤੁਸੀਂ ਆ ਮੀਆਂ ਬੀਬੀ ਵੀਡੀਓ ਵਿੱਚ ਦੇਖ ਰਹੇ ਹੋ, ਹੈਂਡੀਕੈਪ ਹੈਗੇ ਤੇ ਨਹੀਂ, ਪਰ ਹੈਂਡੀਕੈਪ ਵਰਗੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ ਇਸ ਟਾਈਮ, ਕਿਉਂਕਿ ਭੈਣ ਦਾ ਕੁਝ ਦੇ ਦੋ ਇੱਥੇ ਢਾਬੇ ਤੇ ਕੰਮ ਕਰਦੇ ਨੇ ਦੋਵੇਂ ਮੀਆਂ ਬੀਬੀ। ਇੱਥੇ ਲਾਗੇ ਕਿਤੇ ਢਾਬਾ ਵਾ, ਢਾਬੇ ਤੇ ਜੋਬ ਕਰਦੇ ਨੇ। ਢਾਬੇ ਤੋਂ ਘਰ ਜਾ ਰਹੇ ਸੀਗੇ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ। ਭੈਣ ਦਾ ਪਿਛਲੇ ਲਗਭਗ 2-2.5 ਮਹੀਨੇ ਤੋਂ ਇੱਥੇ ਸੇਵਾ ਵੱਲੋਂ ਰੱਬ ਰੂਪ ਡੋਨਰ ਆਏ, ਭੈਣ ਦਾ ਆਪਰੇਸ਼ਨ ਤੇ ਕਰਾ ਦਿੱਤਾ ਵਾ, ਪਰ ਹਜੇ ਵੀ ਭੈਣ ਦੇ ਇਸ ਟਾਈਮ ਤੁਸੀਂ ਜ਼ਖਮਾਂ ਦੇ ਹਾਲਾਤ ਦੇਖ ਲਓ, ਪਲੇਟ ਜਿਹੜੀ ਪਵਾਈ, ਪਲੇਟ ਦੇ ਪ੍ਰੋਪਰ ਦਿਖਣੀ ਸਟਾਰਟ ਹੋ ਗਈ ਆ, ਕਿਉਂਕਿ ਮਹੀਨੇ ਤੋਂ ਕਿਸੇ ਕਾਰਨ ਕਰਕੇ ਸਾਡੇ ਕੋਲ ਆ ਨਹੀਂ ਪਾਏ, ਕਿਉਂਕਿ ਮਰੀਜ਼ ਕਈ ਵਾਰੀ ਇੱਥੇ ਸੋਚਦਾ ਕਿ ਚੱਲ ਆਪਰੇਸ਼ਨ ਹੋ ਗਿਆ, ਹੁਣ ਛੱਡ ਪਰਾਂ, ਮੈਂ ਘਰੇ ਜਾ ਕੇ ਕਰ ਲਾਂਗਾ। ਪਰ ਤੁਹਾਨੂੰ ਅਫਸੋਸ ਨਾਲ ਕਹਿਣਾ ਪੈਂਦਾ, ਕਈ ਵਾਰੀ ਮਰੀਜ਼ ਇਹੋ ਜਿਹੇ ਹਾਲਾਤਾਂ 'ਚ ਨਿਕਲਦਾ ਵਾ, ਜਦੋਂ ਦੀ ਛੁੱਟੀ ਲੈ ਕੇ ਗਈ ਨਾ, ਦਵਾਈ ਤੇ ਦੂਰ ਦੀ ਗੱਲ ਹੈ, ਡਾਕਟਰ ਨੇ ਐਕਸਰਾ ਲਿਖਿਆ ਸੀਗਾ, ਐਕਸਰਾ ਨਹੀਂ ਕਰਾਇਆ ਗਿਆ ਪਰਿਵਾਰ ਦੇ ਤੋਂ। ਐਕਸਰੇ ਦੀ ਕੀਮਤ ਕਿੰਨੀ ਯਾਰ? 100-150 ਰੁਪਏ ਕੀਮਤ ਆ ਯਾਰ। 100-150 ਰੁਪਏ ਸਾਡੇ ਵੈਸੇ ਰਾਹ ਜਾਂਦੇ ਵੈਸੇ ਪਾਣੀ ਪੂਣੀ ਪੀਣ ਦੇ ਫੂਕ ਦਿੰਦਾ ਯਾਰ। ਭੈਣ ਤੋਂ ਜਾਣ ਲੈਣੇ। ਭੈਣੇ, ਕਿੰਨੀ ਦੇਰ ਤੋਂ ਦਿੱਕਤ ਭੈਣੇ? ਕਿਦੋਂ ਹੋਇਆ ਸੀ ਐਕਸੀਡੈਂਟ ਭੈਣੇ?
ਹਾਂਜੀ ਵੀਰੇ, ਇਹ 18 ਫਰਵਰੀ ਦਾ।
18 ਫਰਵਰੀ ਦਾ।
ਹਾਂਜੀ।
ਅੱਛਾ ਜੀ।
ਉਦੋਂ ਤੁਸੀਂ ਸੇਵਾ ਦਿੰਦੇ ਰਹੇ ਤੇ ਮੰਮੀ ਉਹਨਾਂ ਨੇ ਥਾਂ ਵੀ ਗਹਿਣੇ ਪਾਇਆ ਸੀ ਤੇ ਉਹ ਵੀ ਵਿਕ ਗਿਆ।
ਅੱਛਾ ਅੱਛਾ।
ਉਹ ਵੀ ਜਿਹੜਾ ਤੁਸੀਂ ਇਲਾਜ ਕਰਾਉਂਦੇ ਉਹ ਦਵਾਈਆਂ ਆਉਂਦੀਆਂ ਰਹੀਆਂ, ਤੇ ਮੰਮੀ ਹੁਣਾਂ ਨੇ ਰਾਟਾ ਸਾਡੇ ਪਿੱਛੇ 90,000 ਦਾ ਇਹਨਾਂ ਦਾ ਹੋਇਆ ਤੇ 60,000 ਦਾ ਮੇਰਾ ਹੋਇਆ।
ਅੱਛਾ ਜੀ।
ਤੇ ਉਹ ਫਿਰ ਮੰਮੀ ਹੁਣਾਂ ਨੇ ਜਿਹੜਾ 2.5 ਲੱਖ ਰੁਪਈਆ ਲਿਆ ਸੀ ਉਹ ਸਾਰਾ ਸਾਡੇ ਤੇ ਲਾਤਾ, ਤੇ ਜਿਹੜਾ ਤੁਸੀਂ ਦਿੰਦੇ ਰਹੇ ਉਹ ਦਵਾਈਆਂ ਆਉਂਦੀਆਂ ਰਹੀਆਂ।
ਅੱਛਾ ਜੀ।
ਹਾਂਜੀ, ਤੇ ਉਦੋਂ ਬਾਅਦ ਚ ਜਦੋਂ ਫਿਰ ਸਾਨੂੰ ਛੁੱਟੀ ਮਿਲੀ, ਅਸੀਂ ਘਰੇ ਗਏ, ਉਸ ਤੋਂ ਬਾਅਦ ਚ ਫਿਰ ਸਾਡੇ ਕੋਲ ਕਿਤੇ ਆਇਆ ਜਾਇਆ ਨਹੀਂ ਗਿਆ ਸੀਗਾ। ਫਿਰ ਸਾਡੇ ਕੋਲ ਕੋਈ ਪੈਸਾ ਧੇਲਾ ਨਹੀਂ ਹੈਗਾ ਸੀ ਇਲਾਜ ਕਰਾਉਣ ਵਾਸਤੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਜੋ ਸੀਗੀ ਸਾਡੀ ਸਾਰੀ ਪੂੰਜੀ ਖਰਚੀ ਗਈ। ਫਿਰ
ਭੈਣੇ, ਕਮਾਈ ਦਾ ਕੀ ਸਾਧਨ ਸੀ ਭੈਣ ਮੇਰੀ ਇਹ?
ਸਾਡਾ ਕਮਾਈ ਦਾ ਇਹ ਲੈਂਦੇ ਸੀਗੇ 300 ਤੇ ਮੈਂ 250 ਰੁਪਈਆ ਦਿਹਾੜੀ।
ਜੀ। ਅੱਛਾ ਜੀ।
ਹਾਂਜੀ।
ਕੀ ਕੰਮ ਕਰਦੇ ਸੀ ਭੈਣੇ?
ਅਸੀਂ ਏਦਾਂ ਹੀ ਭਾਂਡੇ ਭੁੰਡੇ ਧੋਂਦੇ ਹਾਂ ਢਾਬੇ ਤੇ।
ਅੱਛਾ, ਭਾਂਡੇ ਧੋਂਦੇ ਸੀਗੇ।
ਹਾਂਜੀ।
ਅੱਛਾ, ਤੇ ਢਾਬੇ ਵਾਲਿਆਂ ਨੇ ਮਦਦ ਕੀਤੀ ਭੈਣੇ ਜਦੋਂ ਐਕਸੀਡੈਂਟ ਹੋਇਆ ਤੁਹਾਨੂੰ ਪਤਾ ਲੱਗਾ ਤੇ?
ਹਾਂਜੀ, ਉਹਨਾਂ ਨੇ 4000 ਰੁਪਈਆ ਦਿੱਤਾ ਸੀਗਾ।
4000 ਰੁਪਈਆ।
ਬਸ ਹਾਂਜੀ, 2000 ਇਹਨਾਂ ਦਾ, ਦੋ ਮੇਰਾ।
ਤੇ ਭੈਣੇ, ਹੁਣ ਕੀ ਦਿੱਕਤ ਆਉਂਦੀ? ਕਾਫੀ ਦੇਰ ਹੋ ਗਈ।
ਵੀਰੇ ਹੁਣ ਤੇ ਇਹ ਜਿਹੜੀ ਪਲੇਟ ਆ ਇਹਦੇ 'ਚ ਰੇਸ਼ਾ ਭਰਿਆ, ਪਤਾ ਨਹੀਂ ਕੀ ਗੱਲ ਹੈ, ਇਹ ਸਾਰੀ ਇੱਥੇ ਤੱਕ ਲੱਤ ਹੀ ਦਰਦ ਹੁੰਦੀ ਹੈ।
ਲੱਤ ਦਰਦ ਹੁੰਦੀ ਆ।
ਹਾਂਜੀ, ਤੇ ਆਹ ਅੱਡੀ ਗਲਦੀ ਜਾਂਦੀ ਜੇ।
ਅੱਛਾ।
ਹਾਂਜੀ।
ਕਿਉਂਕਿ ਆਪਰੇਸ਼ਨ ਤੇ ਭੈਣ ਨੇ ਜਿਵੇਂ ਔਖਾ ਸੌਖਾ ਰੱਬ ਰੂਪ ਡੋਨਰ ਵੀ ਆਏ ਤੇ ਭੈਣ ਨੇ ਜਿੰਨੇ ਕੋਈ ਆਪਣੇ ਕੋਈ ਲਾਣੇ ਪਏ ਸੀਗੇ, ਆਪਰੇਸ਼ਨ ਤੇ ਹੋ ਗਿਆ। ਪਿਛਲੇ ਮਹੀਨੇ ਦਾ ਭੈਣ ਨੂੰ ਐਕਸਰਾ ਲੈ ਕੇ ਦਿੱਤਾ ਹੋਇਆ ਡਾਕਟਰ ਨੇ, 100-150 ਰੁਪਏ ਦਾ ਭੈਣ ਕੋਲ ਐਕਸਰਾ ਨਹੀਂ ਕਰਾਇਆ ਗਿਆ। ਘਰ ਵਾਲੇ ਨੂੰ ਵੀ ਸੇਮ ਹੀ ਦਿੱਕਤ ਹੈ, ਘਰ ਵਾਲੇ ਦਾ ਪੂਰੀ ਲੱਤ ਗਲੀ ਪਈ ਆ। ਲੱਤ ਦੇ ਤੁਹਾਨੂੰ ਹਾਲਾਤ ਵਿਖਾ ਦਈਏ, ਸ਼ਾਇਦ ਸ਼ਾਮੀ ਤੁਸੀਂ ਰੋਟੀ ਖਾ ਕੇ ਨਾ ਸੋਵੋ, ਇਹੋ ਜਿਹੇ ਹਾਲਾਤਾਂ 'ਚ ਨਿਕਲ ਰਿਹਾ ਵਾ ਬਾਈ। ਪਹਿਲਾਂ ਕਿਸੇ ਕਾਫੀ ਜਿਵੇਂ ਨਸ਼ੇ ਦੇ ਜਾਲ 'ਚ ਇਹੋ ਜਿਹਾ ਫਸਿਆ ਸੀ, ਚਿੱਟੇ ਦਾ ਨਸ਼ਾ ਕਰਦਾ ਸੀ ਬਾਈ।
ਚਿੱਟਾ ਪਤਾ ਨਹੀਂ ਕਿੰਨਾ ਕੁ ਬਾਈ ਜਿੰਨੀ ਵੀ ਦਿਹਾੜੀ ਲੈਂਦਾ ਸੀ ਚਿੱਟਾ ਪੀ ਜਾਂਦਾ ਸੀਗਾ, ਤੇ ਚਿੱਟੇ ਦੇ ਨਸ਼ੇ ਕਰਕੇ ਭਰਾ ਦੇ ਹਾਲਾਤ ਤੁਸੀਂ ਵੇਖ ਲਓ ਪੈਰ ਦੇ ਤੇ ਉੱਪਰਲੇ ਬੰਨੇ ਹਾਲਾਤ ਵਾਹੀਏ ਤੇ ਬਾਈ ਤੁਸੀਂ ਸ਼ਾਇਦ ਰੋਟੀ ਨਾ ਖਾਓ। ਪਹਿਲਾਂ ਵੀਰ ਤੋਂ ਜਾਣ ਲੈਣੇ। ਵੀਰੇ ਹੋਇਆ ਕੀ ਬਾਈ?
ਹਾਂਜੀ।
ਕਿੰਨੀ ਦੇਰ ਤੋਂ ਫਿਰ ਹੁਣ ਦਿੱਕਤ ਕੀ ਆ ਰਹੀ ਤੈਨੂੰ?
ਦਿੱਕਤ ਇਹੋ ਹੀ ਆ, ਪੈਰ ਤੇ ਹੀ ਆ ਬਸ, ਤੁਰਿਆ ਨਹੀਂ ਜਾਂਦਾ।
ਅੱਛਾ, ਤੇ ਕੀ ਕਹਿੰਦੇ ਪਏ ਫਿਰ ਡਾਕਟਰ?
ਹਾਂਜੀ। ਜਦੋਂ ਤੁਰਦਾ ਸੋਜ ਪੈ ਜਾਂਦੀ, ਡਾਕਟਰ ਕਹਿੰਦੇ ਐਕਸਰਾ ਕਰੋ, ਕਰਾਇਆ ਹੀ ਨਹੀਂ ਗਿਆ।
ਐਕਸਰਾ ਤੇ ਐਕਸਰਾ ਲਿਖਿਆ ਕਿਦੋਂ ਦਾ ਬਾਈ ਤੈਨੂੰ?
ਐਕਸਰੇ ਤੇ ਟੈਸਟ ਲਿਖੇ ਸੀ, ਇਕੱਠੇ
ਅਸੀਂ ਗਏ ਹਾਂ।
ਕਿੱਥੇ ਕਾ ਪੈਣੇ ਐਕਸਰੇ ਦੀ ਪਰਚੀ ਗਈ ਇੱਥੇ ਹੀ?
ਲਿਖੇ। ਟੈਸਟ ਵੀ ਲਿਖੇ, ਟੈਸਟ ਤੇ ਇਹਨਾਂ ਦਾ ਐਕਸਰਾ ਘਰੇ ਰਹਿ ਗਿਆ, ਹੀ ਆਏ।
ਅੱਛਾ ਜੀ,
ਪਹਿਲੋਂ ਫ੍ਰੀ ਫਾਈਲ ਤੇ ਹੁੰਦੇ ਰਹੇ ਨਾ ਵੀ ਐਕਸਰੇ ਫ੍ਰੀ, ਹੁਣ ਆਂਦੇ ਪੈਸੇ ਲੱਗਣੇ ਆ।
ਕਹਿੰਦੇ ਪ੍ਰਾਈਵੇਟ ਕਰਾਓ।
ਅੱਛਾ ਜੀ,
ਹਾਂਜੀ, ਫਿਰ ਅਸੀਂ ਕਰਾਏ ਨਹੀਂ ਆ, ਮੁੜ ਕੇ ਆ ਗਏ।
ਇਹ ਤੁਹਾਨੂੰ ਜੇ ਸਾਡੇ ਤੇ ਯਕੀਨ ਨਾ ਹੋਵੇ ਤੁਸੀਂ ਉੱਤੇ ਤਰੀਕ ਵੇਖ ਲਓ, ਡਾਕਟਰ ਨੇ 7/5 ਦੀ ਤਰੀਕ ਪਾ ਕੇ ਦਿੱਤੀ ਹੋਈ ਆ। 7/5 ਦੀ ਤਰੀਕ ਬਾਈ ਪਿਛਲੇ ਮਹੀਨੇ ਦਾ ਇਸ ਟਾਈਮ ਐਕਸਰਾ ਨਹੀਂ ਹੋਇਆ ਹਜੇ ਤੱਕ ਪਰਿਵਾਰ ਕੋ। ਐਕਸਰਿਆਂ ਕਰਕੇ ਪਰਿਵਾਰ ਦਾ ਅੱਗੋਂ ਇਲਾਜ ਰੁਕਿਆ ਪਿਆ। ਬਾਈ ਦੇ ਲੱਤ ਦੇ ਵੀ ਰੇਸ਼ਾ ਭਰਿਆ, ਜਦੋਂ ਤੁਰਦਾ ਲੱਤ ਪੂਰੀ ਸਵੈਲਿੰਗ ਹੋ ਜਾਂਦੀ ਆ। ਭਰਾ ਕੋ ਦਾਖਲ ਤੇ ਕਰਾਉਣਾ ਤਾਂ ਬੜੀ ਦੂਰ ਦੀ ਗੱਲ ਆ, ਅੱਗੋਂ ਇਲਾਜ ਵਾਸਤੇ ਕਿੱਥੋਂ ਕਰਾਉਣਗੇ ਯਾਰ ਜਿੰਨਾ ਕੋਈ ਐਕਸਰਾ ਨਹੀਂ ਕਰਾਉਣ ਜੋਗੇ ਪੈਸੇ ਹੈਗੇ। ਜੇ ਵਾਰ-ਵਾਰ ਕਹਿੰਦੇ ਵੀਡੀਓ ਸ਼ੇਅਰ ਕਰਕੇ ਦਾਨੀ ਵੀਰਾਂ ਤੱਕ ਪਹੁੰਚਾਇਆ ਕਰੋ। ਇਦਾਂ ਦੇ ਕਾਫੀ ਪਰਿਵਾਰ ਨੇ। ਜਿਹੜੀ ਤੁਸੀਂ ਦੂਜੀ ਭੈਣ ਵੀਡੀਓ ਵਿੱਚ ਦੇਖ ਰਹੇ ਹੋ, ਭੈਣ ਨੂੰ ਫੰਗਲ ਇਨਫੈਕਸ਼ਨ ਆ। ਫੰਗਲ ਇਨਫੈਕਸ਼ਨ ਕਰਕੇ ਉੱਥੇ ਐਕਸਰਾ ਕਰਾਉਣ ਜੋਗੇ ਬਾਈ ਡਾਕਟਰ ਨੇ ਸਿਟੀ ਸਕੈਨ ਲਿਖੀ ਆ, ਸਿਟੀ ਸਕੈਨ ਕਰਾਉਣ ਜੋਗੇ ਪੈਸੇ ਨਹੀਂ ਗਏ। ਭੈਣ ਕਾਫੀ ਲੰਮੇ ਸਮੇਂ ਤੋਂ ਇੱਥੇ ਆਉਂਦੀ ਸੇਵਾ ਲੈਣ, ਜਦੋਂ ਕੋਈ ਡੋਨਰ ਆਉਂਦਾ ਉਦੋਂ ਕਰਵਾ ਦਈਦੀ ਹੈ, ਕਿਉਂਕਿ ਸਾਡੀ ਵੀ ਇੰਨੀ ਔਕਾਤ ਨਹੀਂ ਸੀ ਆਪਣੀ ਜੇਬ 'ਚੋਂ ਰੋਜ਼ ਰੋਜ਼ ਕਰਵਾ ਸਕੀਏ, ਕਿਉਂਕਿ ਪੇਸ਼ੈਂਟ ਬੜੀ ਆਸ ਨਾਲ ਆਉਂਦੇ ਨੇ। ਬਾਪੂ ਜੀ ਵੀ ਬੈਠੇ ਨੇ, ਉਹ ਵੀ ਭੈਣ ਬੈਠੀ ਹੈ, ਉੱਧਰ ਵੀ ਪੇਸ਼ੈਂਟ ਬੈਠੇ ਨੇ। ਹੁਣ ਮਰੀਜ਼ਾਂ ਨੂੰ ਕੀ ਕਹਿ ਕੇ ਤੋਰੀਏ ਕਿ ਯਾਰ ਅੰਮ੍ਰਿਤਸਰ ਵਰਗੇ ਸ਼ਹਿਰ ਵਿੱਚ ਸਾਡੇ ਕੋਲ ਪੈਸੇ ਦੇਣ ਵਾਲਾ ਕੋਈ ਨਹੀਂਗਾ, ਤੁਹਾਡੀ ਮਦਦ ਨਹੀਂ ਕਰ ਸਕਦੇ ਯਾਰ। ਜੇ ਅੱਜ ਵੀ ਇਹਨਾਂ ਦੀ ਮਦਦ ਨਾ ਹੋਈ ਤੇ ਇਨਸਾਨੀਅਤ ਤੋਂ ਭਰੋਸਾ ਚੁੱਕਿਆ ਜਾਏਗਾ, ਉਹ ਵੀ ਇਨਸਾਨੀਅਤ ਪਹਿਲਾਂ, ਕਿਉਂਕਿ ਧੰਨਵਾਦ ਕਰਿਆ ਕਰੋ ਇਹੋ ਜਿਹੇ ਕਿ ਰੱਬ ਰੂਪ ਡੋਨਰਾਂ ਜਿਹੜੇ ਇੱਥੇ ਆਉਂਦੇ ਸੇਵਾ ਕਰਕੇ ਜਾਂਦੇ ਨੇ। ਜੇ ਤੁਹਾਡੀ ਵੀਡੀਓ ਸ਼ੇਅਰ ਕਰਨ ਦਾ ਮੋਟਿਵ ਇਹੀ, ਵਾਰ-ਵਾਰ ਕਹਿੰਦੇ ਆ ਕਿ ਵੀਡੀਓ ਸ਼ੇਅਰ ਕਰਕੇ ਕਿਸੇ ਲੋੜਵੰਦਾਂ ਤੱਕ ਪਹੁੰਚਾਇਆ ਕਰੋ। ਜੇ ਤੁਹਾਡੇ ਸ਼ੇਅਰ ਕਰਨਾ ਵੀਡੀਓ ਕੋਈ ਲੋੜਵੰਦ ਵੇਖ ਲੂਗਾ ਉਹਨੂੰ ਮਦਦ ਮਿਲ ਜੂਗੀ, ਜੇ ਕੋਈ ਸੇਵਾ ਕਰਨਾ ਚਾਹੁੰਦਾ ਉਹਨੂੰ ਮਦਦ ਮਿਲ ਜੂਗੀ। ਜੇ ਤੁਹਾਡੇ ਆਂਢ ਗੁਆਂਢ ਵਿੱਚ ਵੀ ਅਜਿਹਾ ਕੋਈ ਪੇਸ਼ੈਂਟ ਹੈਗਾ, ਸਾਡਾ ਨੰਬਰ ਦੇ ਸਕੇ, ਸਾਡਾ ਨੰਬਰ ਨੋਟ ਕਰ ਲਓ 96880 00091, 78891-68849। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।